ਰਵਨੀਤ ਬਿੱਟੂ ਦਾ ਬਿਆਨ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਕਿਵੇਂ ਆ ਗਿਆ, ਇਹ ਸਵਾਲ ਖੜਦਾ ਪਿਆ। ਰਵਨੀਤ ਬਿੱਟੂ ਕਿਵੇਂ ਥੋੜੇ ਹੌਲੇ ਹੋਏ ਨਜ਼ਰ ਆ ਰਹੇ ਆ ਗਰਮ ਖਿਆਲੀਆਂ ਨੂੰ ਲੈ ਕੇ, ਇਹ ਸਵਾਲ ਖੜਾ ਹੋ ਰਿਹਾ। ਜਦ ਦੇ ਰਵਨੀਤ ਬਿੱਟੂ BJP ਦੇ ਵਿੱਚ ਆਏ ਨੇ, ਉਸ ਤੋਂ ਬਾਅਦ ਲਗਾਤਾਰ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖੜਦੇ ਪਏ ਨੇ, ਇਹ ਹੈਰਾਨੀਜਨਕ ਗੱਲ ਹੈ। ਤੇ ਦੂਸਰੀ ਗੱਲ ਇਹ ਕਿ ਰਵਨੀਤ ਬਿੱਟੂ ਬੰਦੀ ਸਿੰਘਾਂ ਨੂੰ ਲੈ ਕੇ ਵੀ ਹੁਣ ਥੋੜੇ ਫਲੈਟ ਹੋਏ ਨਜ਼ਰ ਆ ਰਹੇ ਆ, ਆਖਿਰਕਾਰ ਕਿਉਂ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, OneIndia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਰਵਨੀਤ ਬਿੱਟੂ ਹੁਣ ਤੱਕ ਜਿਹੜੇ ਆਪਾਂ ਸੁਣਿਆ, ਜਦੋਂ ਕਾਂਗਰਸ ਦੇ ਵਿੱਚ ਸੀਗੇ, ਪਹਿਲਾਂ ਤਾਂ ਬੰਦੀ ਸਿੰਘਾਂ ਬਾਰੇ ਬੜੇ ਤਿੱਖੇ ਬਿਆਨ ਆਉਂਦੇ ਰਹੇ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਵੀ ਹੁਣ ਉਹ ਬੜੇ ਸੌਖੇ ਤਰੀਕੇ ਨਾਲ ਬੋਲਦੇ, ਉਹਨਾਂ ਦੇ ਹੱਕ 'ਚ ਬੋਲਦੇ ਆ। ਇਹ ਗੱਲ ਹਜਮ ਨਹੀਂ ਹੋ ਰਹੀ।
ਦੇਖੋ ਸਾਹਿਬ ਸਿੰਘ ਜੀ, ਮੈਨੂੰ ਯਾਦ ਹੈ ਕਿ ਜਦੋਂ ਅੰਮ੍ਰਿਤਪਾਲ ਸਿੰਘ ਖਾਲਸਾ ਪੰਜਾਬ ਚ ਆਏ ਸੀ ਤੇ ਮੈਂ ਉਦੋਂ ਵੀ ਕੁਝ ਇੰਟਰਵਿਊਜ਼ ਤੁਹਾਡੇ ਨਾਲ ਕੀਤੀਆਂ ਸੀ। ਜਦੋਂ ਉਹਨਾਂ ਤੇ ਪਰਚਾ ਦਰਜ ਹੋਇਆ ਅਜਨਾਲੇ, ਮੈਂ ਉਦੋਂ ਵੀ ਕੀਤੀਆਂ ਸੀ। ਬੇਸਿਕਲੀ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਜਿਹੜੇ ਮੁੱਦੇ ਨੇ, ਉਹ ਸਿੱਖ ਸੈਂਟੀਮੈਂਟਸ ਨਾਲ ਜੁੜੇ ਹੋਏ ਆ, ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜੇ ਹੋਏ ਆ, ਉਹ ਪੰਜਾਬ ਦੇ ਮੁੱਦੇ ਆ। ਪੰਜਾਬ ਉਹਨਾਂ ਨੇ ਇੱਕ ਗੱਲ ਤਾਂ ਅੰਮ੍ਰਿਤਪਾਲ ਸਿੰਘ ਖਾਲਸਾ ਇਹੀ ਚੁੱਕਦੇ ਨਾ, ਖੁਦ ਮੁਖਤਿਆਰੀ, ਤੇ ਖੁਦ ਮੁਖਤਿਆਰੀ ਦਾ ਮੁੱਦਾ ਪੁਰਾਣਾ ਮੁੱਦਾ ਪੰਜਾਬ ਦਾ, ਪੰਜਾਬ ਦੇ ਹੱਕਾਂ ਦੀ ਗੱਲ, ਪੰਜਾਬ ਦੇ ਪਾਣੀਆਂ ਦੀ ਗੱਲ, ਪੰਜਾਬ ਦੇ ਚੰਡੀਗੜ੍ਹ ਦੀ ਗੱਲ, ਇਹੀ ਮੁੱਦੇ ਚੁੱਕਦੇ ਆ ਰਹੇ ਆ। ਤੇ ਇਹ ਕਿਹੜਾ ਪੰਜਾਬੀ ਨਹੀਂ ਚੁੱਕਦਾ? ਗੱਲ ਹੁੰਦੀ ਹੈ ਕਿ ਉਹ ਮੁੱਦਿਆਂ ਨੂੰ ਸ਼ਾਂਤੀਪੂਰਵਕ ਤਰੀਕੇ ਨਾਲ ਚੱਕਣਾ, ਉਹ ਮੁੱਦਿਆਂ ਨੂੰ ਹਥਿਆਰਾਂ ਨਾਲ ਚੁੱਕਣਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਵੀ ਇਹੀ ਮੁੱਦੇ ਚੁੱਕੇ ਆ, ਉਹਨਾਂ ਨੇ ਇਸ ਤੋਂ ਇਲਾਵਾ ਕੋਈ ਮੁੱਦਾ ਨਹੀਂ ਚੁੱਕਿਆ। ਜੇ ਪੰਜਾਬ ਨੂੰ ਪੰਜਾਬ ਦੇ ਹੱਕ ਮਿਲਣਗੇ ਤੇ ਪੰਜਾਬ ਨੂੰ ਸਾਰੀਆਂ ਚੀਜ਼ਾਂ, ਪੰਜਾਬ ਦੀ ਖੁਦ ਮੁਖਤਿਆਰੀ ਮਿਲੂਗੀ ਤੇ ਕਿਸੇ ਨੂੰ ਕੋਈ ਹਥਿਆਰ ਚੁੱਕਣ ਦੀ ਲੋੜ ਨਹੀਂ ਹੈ ਪੰਜਾਬ 'ਚ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਵੀ ਇਹੀ ਪੰਜਾਬ ਦੇ ਮੁੱਦੇ, ਅਨੰਦਪੁਰ ਸਾਹਿਬ ਪ੍ਰਸਤਾਵ, ਪੰਜਾਬ ਦੀ ਖੁਦ ਮੁਖਤਿਆਰੀ, ਪੰਜਾਬ ਦੇ ਭਾਸ਼ਾ, ਸੰਸਕ੍ਰਿਤੀ, ਜੋ ਵੀ ਆਪਾਂ ਇੰਨੇ ਸਾਲਾਂ 'ਚ ਪੰਜਾਬ ਨੂੰ ਕਮਜ਼ੋਰ ਕੀਤਾ ਗਿਆ, ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉਹ ਪੰਜਾਬ ਦਾ ਇੱਕ ਵਿਜ਼ਨ ਦੇਖ ਰਹੇ ਸੀ ਤੇ ਉਹਦੇ ਉੱਤੇ ਉਹਨਾਂ ਨੇ ਪਹਿਰਾ ਦਿੱਤਾ ਤੇ ਹਥਿਆਰ ਚੁੱਕੇ। ਔਰ ਉਹੀ ਮੁੱਦੇ ਅੱਜ ਵੀ ਹੈਗੇ ਆ। ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਖਾਲਸਾ ਜਦੋਂ ਆਏ ਨੇ, ਉਹਨਾਂ ਨੇ ਉਹੀ ਮੁੱਦੇ ਚੁੱਕੇ ਆ। ਠੀਕ ਹੈ, ਕੁਝ ਉਹਨਾਂ ਦੇ ਬਿਆਨ ਹਾਰਡ ਲਾਈਨਰਸ ਵਾਲੇ ਹੋ ਗਏ ਤੇ ਜਿੱਥੇ ਲੱਗਿਆ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਭਟਕ ਸਕਦੀ ਹੈ ਤੇ ਕੇਂਦਰ ਸਰਕਾਰਾਂ ਨੇ ਜਾਂ ਸੂਬਾ ਸਰਕਾਰ ਨੇ ਉਹਨਾਂ ਉੱਤੇ NSA ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਤਾ। ਇਹ ਤਾਂ ਇੱਕ ਚੈਪਟਰ ਹੋ ਗਿਆ, ਲੇਕਿਨ ਮੁੱਦੇ ਤਾਂ ਪੰਜਾਬ ਦੇ ਉਹੀ ਹੈ ਜਿਹੜੇ ਰਵਨੀਤ ਸਿੰਘ ਬਿੱਟੂ ਚੱਕਦੇ ਨੇ। ਹੁਣ ਚੰਡੀਗੜ੍ਹ ਜਦੋਂ ਯੂਨੀਵਰਸਿਟੀ ਦੀ ਗੱਲ ਆਈ, ਰਵਨੀਤ ਸਿੰਘ ਬਿੱਟੂ ਭਾਵੇਂ ਉਸ ਐਜੀਟੇਸ਼ਨ 'ਚ ਨਹੀਂ ਗਏ ਕਿਉਂਕਿ ਉਹ ਕੇਂਦਰ ਸਰਕਾਰ ਦਾ ਪੱਖ ਵੱਲੋਂ ਸੀ, ਲੇਕਿਨ ਉਹਨਾਂ ਨੇ ਉਸ ਮੁੱਦੇ ਨੂੰ ਜ਼ੋਰਦਾਰ ਢੰਗ ਨਾਲ ਕੇਂਦਰ ਦੇ ਵਿੱਚ ਚੱਕ ਕੇ ਉਹਨਾਂ ਨੇ ਨਾਲ ਦੀ ਨਾਲ ਕਲੈਰੀਫਿਕੇਸ਼ਨ ਆਪਣੇ ਸੋਸ਼ਲ ਮੀਡੀਆ ਤੇ ਦਿੱਤੀ।
ਜੇ ਅੱਜ ਉਹਨਾਂ ਨੂੰ ਵੀ ਸਮਝ ਆ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਰਿਕਾਰਡ ਤੋੜ ਵੋਟਾਂ ਨਾਲ ਕਿਉਂ ਜਿੱਤੇ ਨੇ, ਕਿਉਂਕਿ ਉਹਨਾਂ ਨੇ ਪੰਜਾਬ ਦੇ ਮੁੱਦਿਆਂ ਨੂੰ ਛੇੜਿਆ। ਇਹਦਾ ਮਤਲਬ ਪੰਜਾਬ ਦੀ ਆਵਾਮ, ਪੰਜਾਬ ਦੀ ਹਕੂਮਤ ਪੰਜਾਬ ਪੱਖੀ ਹੈ। ਰਵਨੀਤ ਸਿੰਘ ਬਿੱਟੂ ਵੀ ਤਾਂ ਪੰਜਾਬ ਦਾ ਹੀ ਹੈ। ਉਹਦੇ ਦਾਦਾ ਸਰਦਾਰ ਬੇਅੰਤ ਸਿੰਘ ਪੰਜਾਬ ਦੇ ਹੀ ਮੁੱਖ ਮੰਤਰੀ ਰਹੇ ਨੇ। ਉਹਨਾਂ ਦੇ ਫੈਮਿਲੀ ਦੇ ਵਿੱਚੋਂ ਤੇਜ ਪ੍ਰਕਾਸ਼ ਸਿੰਘ ਪੰਜਾਬ ਦੇ ਮੰਤਰੀ ਰਹੇ ਨੇ। ਉਹਨਾਂ ਦੇ ਭੂਆ ਜੀ ਜਿਹੜੇ ਆ ਬੀਬੀ ਗੁਰਕੰਵਲ ਕੌਰ ਪੰਜਾਬ ਦੀ ਮੰਤਰੀ ਰਹੇ ਆ। ਪਰਿਵਾਰ ਪੰਜਾਬ ਦੀ ਗੱਲ ਵਿੱਚ ਹੀ ਰਿਹਾ। ਠੀਕ ਹੈ, ਜਿਹੜੇ ਖਾੜਕੂਵਾਦ ਦੀ ਲਹਿਰ ਚੱਲੀ, ਉਹਨਾਂ ਦੇ ਪਰਿਵਾਰ ਤੇ ਦੋਸ਼ ਲੱਗੇ ਬਈ ਇਹਨਾਂ ਨੇ ਉਸਨੂੰ ਕੇਪੀਐਸ ਗਿੱਲ ਨਾਲ ਰਲ ਕੇ ਕੁਚਲਿਆ, ਬਈ ਫੇਕ ਐਨਕਾਊਂਟਰਸ ਹੋਇਆ, ਹੋਰ ਤਰ੍ਹਾਂ ਦੇ ਜੋ ਵੀ ਹੋ ਸਕਦਾ ਲਿਖੇ। ਲੇਕਿਨ ਇਹ ਹੈ ਕਿ ਰਵਨੀਤ ਸਿੰਘ ਬਿੱਟੂ ਨੂੰ ਇਹ ਸਮਝ ਤਾਂ ਹੈਗੀ ਹੈ ਕਿ ਪੰਜਾਬ ਦੇ ਮੁੱਦੇ ਕੀ ਆ ਤੇ ਲੋਕ ਇੱਥੇ ਦੇ ਮੁੱਦਿਆਂ ਤੇ ਵੋਟ ਪਾਉਂਦੇ ਪਏ ਆ, ਖੜਾ ਹੁੰਦਾ ਪਿਆ ਪੰਜਾਬ ਦੁਬਾਰਾ। ਕਾਰਨ ਪਤਾ ਕੀ ਹੈ? ਮੈਂ ਸ਼ਾਇਦ ਤੁਹਾਨੂੰ ਇੱਕ ਦੋ ਦਿਨ ਪਹਿਲਾਂ ਇੰਟਰਵਿਊ 'ਚ ਵੀ ਇਹ ਜ਼ਿਕਰ ਕੀਤਾ ਕਿ ਪੰਜਾਬ ਹਰ ਪੱਖੋਂ ਕਮਜ਼ੋਰ ਹੋ ਰਿਹਾ। ਸਿਰਫ ਇੱਕ ਪੰਜਾਬ ਕੋਲ ਕਿਸਾਨੀ ਬਚੀ ਹੈ, ਉਹ ਕਿਸਾਨੀ ਦਾ ਰਕਬਾ ਵੀ ਦਿਨ ਡੇ ਬਾਈ ਡੇ ਘਟੀ ਜਾਂਦਾ ਪਿਆ। ਪੰਜਾਬ ਕੋਲ ਹੋਰ ਆਪਣਾ ਕੁਝ ਨਹੀਂ ਬਚਿਆ। ਡੇ ਬਾਈ ਡੇ ਕਿਵੇਂ ਘਟਦਾ ਪਿਆ? ਭਾਰਤਮਾਲਾ ਪ੍ਰੋਜੈਕਟ ਆ ਗਿਆ, ਐਕਸਪ੍ਰੈਸ ਹਾਈਵੇਜ਼ ਆ ਗਏ, ਪੰਜਾਬ ਦਾ ਸ਼ਹਿਰੀਕਰਨ ਰਕਬਾ 40-45% ਪਹੁੰਚ ਗਿਆ ਤੇ ਕੁਝ ਬੀਐਸਐਫ ਖੇਤਰ ਨੇ ਅਧਿਕਾਰ ਖੇਤਰ ਵਧਾ ਲਿਆ ਤੇ ਪੰਜਾਬ ਦਾ ਖੇਤੀਬਾੜੀ ਦਾ ਰਕਬਾ ਸੁੱਕੜ ਗਿਆ। ਜਿੱਥੇ ਸ਼ਹਿਰ ਪਹਿਲਾਂ ਛੋਟੇ ਹੁੰਦੇ ਸੀ, ਸ਼ਹਿਰ ਫੈਲ ਗਏ ਆ। ਕੋਈ ਵੀ ਸ਼ਹਿਰ ਦੇਖੋ ਤੁਸੀਂ, ਲੁਧਿਆਣਾ ਅੱਗੇ ਨਾਲੋਂ 5 ਗੁਣਾ ਵੱਡਾ ਹੋ ਗਿਆ। ਤੁਸੀਂ ਚੰਡੀਗੜ੍ਹ ਤੋਂ ਇੱਧਰ ਆ ਜਾਓ, ਨਵਾਂ ਚੰਡੀਗੜ੍ਹ ਹੈ, ਸਾਰੀ ਖੇਤੀਬਾੜੀ ਦੀ ਜ਼ਮੀਨ ਸੀ। ਜੀਰਕਪੁਰ ਵਾਲੀ, ਮੋਹਾਲੀ ਵਾਲੀ, ਖਰੜ ਵਾਲੀ ਸਾਰੀ ਜ਼ਮੀਨ ਹੁਣ ਖੇਤੀਬਾੜੀ ਦੀ ਥੋੜ੍ਹਾ ਜ਼ਮੀਨ ਰਹੀ ਹੈ, ਸਾਰੀ ਉੱਥੇ ਫਲੈਟ ਹੈ। ਤੁਸੀਂ ਕੁਰਾਲੀ ਤੱਕ ਤਾਂ ਤੁਹਾਨੂੰ ਫਲੈਟ ਹੀ ਨਜ਼ਰ ਆਉਂਦੇ ਸਾਰੇ, ਖਰੜ ਕੁਰਾਲੀ ਤੱਕ। ਸੋ ਮੇਰੇ ਕਹਿਣ ਦਾ ਇਹ ਮਕਸਦ ਹੈਗਾ ਕਿ ਸ਼ਹਿਰੀਕਰਨ ਦਾ ਪ੍ਰਭਾਵ ਖੇਤੀਬਾੜੀ ਦੀ ਜ਼ਮੀਨਾਂ ਤੇ ਜ਼ਿਆਦਾ ਹੋਇਆ ਤੇ ਪੰਜਾਬ ਕੋਲ ਹੋਰ ਕੁਝ ਨਹੀਂ ਹੈਗਾ। ਪੰਜਾਬ ਕੋਲ ਆਪਣਾ ਹੋਰ ਕੁਝ ਨਹੀਂ ਹੈ। ਇੱਕ ਐਮਐਸਪੀ ਦੇ ਸਿਰ ਤੇ ਇੱਥੇ ਦੇ ਲੋਕ ਰੋਟੀ ਖਾ ਰਹੇ ਆ, ਜਿਹੜੇ ਪਿੰਡਾਂ ਦੇ ਲੋਕ ਆ। ਹੋਰ ਪੰਜਾਬ ਕੋਲ ਕੁਝ ਨਹੀਂ ਆ। ਪੰਜਾਬ ਦੀ ਇੰਡਸਟਰੀ ਜਿਹੜੀ ਆ ਉਹ ਸੀਐਸਟੀ ਦੇ ਦਾਇਰੇ 'ਚ ਹੈ, ਜੀਐਸਟੀ ਤਾਂ ਚਲੋ ਸਟੇਟ ਦਾ ਹੋ ਗਿਆ। ਹੋਰ ਪੰਜਾਬ ਇਹੋ ਜਿਹੀ ਕੋਈ ਚੀਜ਼ ਆਪਣੀ ਨਹੀਂ ਬਣਾਉਂਦਾ ਜਿਹਦੇ ਨਾਲ ਪੰਜਾਬ ਦਾ ਰੈਵਨਿਊ ਜਨਰੇਟ ਹੋ ਸਕੇ। ਜਦਕਿ ਤੁਸੀਂ ਦੂਜੇ ਸੂਬਿਆਂ 'ਚ ਚਲੇ ਜਾਓ, ਹਿਮਾਚਲ ਹੈ, ਉਹਨਾਂ ਦੀ ਸਭ ਤੋਂ ਵੱਡੀ ਇੰਡਸਟਰੀ ਟੂਰਿਜ਼ਮ ਹੈ, ਡਲਹੌਜੀ ਹੈ, ਸ਼ਿਮਲਾ, ਧਰਮਸ਼ਾਲਾ ਹੈ, ਪਾਲਮਪੁਰ ਹੈ, ਫਿਰ ਉਹਨਾਂ ਦੀ ਚਾਹ ਦੀ ਖੇਤੀ ਹੈ। ਉਹਨਾਂ ਦਾ ਟੂਰਿਜ਼ਮ ਹੀ ਪੈਸਾ ਇੰਨਾ ਇਕੱਠਾ ਕਰ ਦਿੰਦਾ ਕਿ ਉਹਨਾਂ ਨੂੰ ਲੋੜ ਨਹੀਂ ਪੈਂਦੀ। ਹਰਿਆਣੇ 'ਚ ਚਲੇ ਜਾਓ, ਖੇਤੀਬਾੜੀ ਜ਼ਮੀਨ ਚੋਂ ਨਿਕਲ ਕੇ ਗੁੜਗਾਵਾਂ ਉਹਨਾਂ ਨੇ ਵਸਾ ਲਿਆ, ਕਮਰਸ਼ੀਅਲ ਸਿਟੀ ਬਣਾਤੀ। ਸਾਰੇ ਗੂਗਲ, ਮਾਈਕਰੋਸਾਫਟ, ਸਾਰਾ ਉੱਥੇ ਆ, 7 ਸਟਾਰ ਹੋਟਲ ਉੱਥੇ ਆ, 18 18 20 20 ਕਰੋੜ ਦੇ ਫਲੈਟ ਹੈਗੇ ਆ, ਉਹਦਾ GST ਆ ਰਿਹਾ, ਸੇਲ ਡੀਡਾਂ ਦਾ ਪੈਸਾ ਆ ਰਿਹਾ, ਹਰਿਆਣਾ ਨੂੰ ਤਰੱਕੀ ਮਿਲ ਰਹੀ ਹੈ। ਹਰ ਸਟੇਟ ਨੇ ਆਪਣਾ ਖੇਤੀਬਾੜੀ ਚੋਂ ਨਿਕਲ ਕੇ ਆਪਣਾ ਇੱਕ ਅਲੱਗ ਜਿਹੜਾ ਉਹ ਐਮਪਾਇਰ ਨੂੰ ਖੜਾ ਕੀਤਾ। ਰਾਜਸਥਾਨ ਨੇ ਆਪਣਾ ਟੂਰਿਜ਼ਮ ਪ੍ਰਮੋਟ ਕੀਤਾ, ਉਹਨਾਂ ਨੇ ਰਾਜਿਆਂ ਦੇ ਜਿੰਨੇ ਮਹਾਰਾਜਿਆਂ ਦੇ ਮਹਿਲ ਸੀਗੇ ਸਾਰਿਆਂ ਨੂੰ ਟੂਰਿਜ਼ਮ ਦੇ ਤੌਰ ਦੇ ਉੱਤੇ ਪ੍ਰਮੋਟ ਕਰਕੇ। ਇੱਥੇ ਆਪਾਂ ਕੁਛ ਵੀ ਨਹੀਂ ਕੀਤਾ। ਇੱਥੇ ਪੰਜਾਬ ਦੇ ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹੇ ਦੇ ਵਿੱਚ ਪੁਲਿਸ ਦੀ ਅਕੈਡਮੀ ਚੱਲ ਰਹੀ ਹੈ। ਕਦੀ ਨਹੀਂ ਕਿਸੇ ਨੇ ਕਿਹਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹੇ ਨੂੰ ਪ੍ਰਮੋਸ਼ਨ ਦੇ ਕੇ ਇਹਨੂੰ ਰਾਜਸਥਾਨ ਦੇ ਰਾਜੇ ਤੋਂ ਵੱਧ ਦਾ ਉਹਨੂੰ ਟੂਰਿਜ਼ਮ ਪਲੇਸ ਬਣਾ ਦਿਓ, ਕਿਸੇ ਨੇ ਨਹੀਂ ਸੋਚਿਆ। ਪੰਜਾਬ 'ਚ ਵੀ ਵਿਰਾਸਤਾਂ ਹੈਗੀਆਂ, ਪੰਜਾਬ 'ਚ ਵੀ ਵਿਰਾਸਤਾਂ, ਲੇਕਿਨ ਪ੍ਰਮੋਸ਼ਨ ਹੈ ਨਹੀਂ, ਉਧਰ ਵੱਲ ਧਿਆਨ ਹੈ ਨਹੀਂ। ਸਾਡਾ ਕਿੱਤਾ ਅਸੀਂ ਕਿਸਾਨੀ ਦੇ ਪਿੱਛੇ ਹੀ ਪਏ ਰਹੇ ਹਾਂ ਇੰਨੀ ਦੇਰ, ਉਹ ਵੀ ਕਿਸਾਨੀ ਵੀ ਹੌਲੀ ਹੌਲੀ ਘਟ ਗਈ ਹੈ। ਸੋ ਪੰਜਾਬ ਦੇ ਪੱਲੇ ਕੀ ਹੈ? ਪੰਜਾਬ ਦੇ ਪੱਲੇ ਫਿਰ ਜਦੋਂ ਇਹ ਚੀਜ਼ਾਂ ਦੀ ਗੱਲ ਹੁੰਦੀ ਹੈ ਵੀ ਪੰਜਾਬ ਜਾਂਦਾ ਕਿੱਧਰ ਪਿਆ, ਨਾ ਇੰਡਸਟਰੀ ਇੱਥੇ ਬਚ ਰਹੀ ਹੈ, ਨਾ ਐਜੂਕੇਸ਼ਨ ਬਚ ਰਹੀ ਹੈ, ਨਾ ਸਾਡੀ ਵਿਰਾਸਤ ਬਚਦੀ ਪਈ ਹੈ। ਔਰ ਉਹ ਜਦੋਂ ਇਹ ਮੁੱਦੇ ਚੱਕੇ ਜਾਂਦੇ ਆ, ਪੰਜਾਬ ਦੇ ਕੋਲ ਰਾਜਧਾਨੀ ਨਹੀਂ ਹੈ, ਸਾਰੀਆਂ ਚੀਜ਼ਾਂ ਚੱਕੀਆਂ ਜਾਂਦੀਆਂ, ਫਿਰ ਪੰਜਾਬ ਖੜਾ ਹੋ ਜਾਂਦਾ। ਸੋ ਇਹ ਪਿਛਲੇ ਨਾ ਪੰਜਾਬ ਜਿਹੜਾ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਹੋਇਆ, ਇੱਕ ਵਾਰੀ ਪੰਜਾਬ ਨੂੰ ਫਿਰ ਕਰੰਟ ਲੱਗਿਆ, ਪੰਜਾਬੀਆਂ ਨੂੰ ਫਿਰ ਕਰੰਟ ਲੱਗਿਆ ਤੇ ਝਟਕੇ ਨਾਲ ਪੰਜਾਬੀਆਂ ਨੇ ਅੱਖਾਂ ਖੋਲੀਆਂ, ਯਾਰ ਖੜੇ ਹੋ ਜਾਓ। ਤੁਸੀਂ ਦੇਖਿਆ ਉਹਨੂੰ ਫਟਾਫਟ ਕੇਂਦਰ ਸਰਕਾਰ ਨੇ ਇੱਕ ਦਿਨ ਚ 2 ਦਿਨਾਂ ਚ 3 ਨੋਟੀਫਿਕੇਸ਼ਨ ਕਰਕੇ ਉਹਨੂੰ ਫਟਾਫਟ ਖਤਮ ਕਰਤਾ। ਜੀ ਚੰਡੀਗੜ੍ਹ ਨੂੰ ਜਿਹੜਾ ਯੂਟੀ ਬਣਾਉਣ ਦੀ ਗੱਲ ਜਦੋਂ ਹੋਈ, ਹਜੇ ਉਹ ਅਮੈਂਡਮੈਂਟ ਹੋਣੀ ਸੀਗੀ ਤੇ ਹਜੇ ਸਿਰਫ ਤੇ ਸਿਰਫ ਉਹਦੀ ਇੱਕ ਖਬਰ ਹੀ ਨਸ਼ਰ ਹੋਈ ਹੈ, ਪੰਜਾਬ ਐ ਹਵਾ ਚੱਕਰਵਤੀ ਤੂਫਾਨ ਅੰਦਰ ਏਦਾਂ ਖੜਾ ਹੋ ਗਿਆ। ਔਰ ਇਹ ਉਹਦੇ ਵਿੱਚ ਰਵਨੀਤ ਸਿੰਘ ਬਿੱਟੂ ਵੀ ਹੈਗੇ ਆ, ਕਿਉਂਕਿ ਖੂਨ ਤਾਂ ਪੰਜਾਬ ਦਾ ਹੀ ਹੈ ਨਾ। ਤੇ ਇਸ ਕਰਕੇ ਉਹਨਾਂ ਨੇ ਦੇਖ ਲਿਆ ਕਿ ਜਿਹੜੇ ਪੰਜਾਬ ਦੇ ਮੁੱਦੇ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਵੀ ਉਹੀ ਚੱਕੇ ਆ, ਤੇ ਇਸ ਕਰਕੇ ਉਹਨਾਂ ਦੇ ਮਨ ਦੇ ਵਿੱਚ ਸੌਫਟ ਕਾਰਨਰ ਉਸ ਚੀਜ਼ ਦਾ ਹੈਗਾ। ਆ ਮੈਂਬਰ ਪਾਰਲੀਮੈਂਟ ਜਿੱਤਿਆ, ਜਮਹੂਰੀਅਤ ਦਾ ਫੈਸਲਾ ਹੈਗਾ, ਲੋਕਤੰਤਰ ਚ ਉਹਨੂੰ ਵੋਟ ਪਈ ਹੋਈ ਆ, ਤੇ ਇਸ ਕਰਕੇ ਉਹਨਾਂ ਨੇ ਇਹ ਵੀ ਚਿੰਤਾ ਜ਼ਾਹਰ ਕੀਤੀ ਹੈ ਕਿ ਖਡੂਰ ਸਾਹਿਬ ਦਾ ਇਲਾਕਾ, ਖਡੂਰ ਸਾਹਿਬ ਦੇ ਇਲਾਕੇ 'ਚ ਕਿਵੇਂ ਲੋਕਾਂ ਦੀ ਡਿਵੈਲਪਮੈਂਟ ਹੋਊਗੀ, 9 ਵਿਧਾਨ ਸਭਾ ਹਲਕਿਆਂ 'ਚ ਕਿਵੇਂ ਹੋਊਗੀ ਜੇ ਉਹਨਾਂ ਦਾ ਮੈਂਬਰ ਪਾਰਲੀਮੈਂਟ ਨੂੰ ਪਰੋਲ ਨਹੀਂ ਮਿਲੂਗੀ। ਹੁਣ ਇੱਥੇ ਦੂਜੀ ਗੱਲ ਦੇਖੋ, ਮੈਂ ਇਹਨੂੰ ਥੋੜਾ ਜਿਹਾ ਹੋਰ ਟਵਿਸਟ ਕਰਨ ਲੱਗਾ ਤੇ ਮਾਈਂਡ ਨਾ ਕਰਿਓ ਇਸ ਚੀਜ਼ ਨੂੰ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹਨੇ ਪੰਜਾਬ ਦੇ ਮੁੱਦੇ ਚੁੱਕੇ, ਉਹ ਅੰਦਰ ਆ। ਬੰਦੀ ਸਿੰਘ ਜਿਹੜੀ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹ ਅੰਦਰ ਆ। ਤੇ ਸੌਦਾ ਸਾਧ ਜਿਹਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਖਿਲਾਰੇ, ਜਿਨ੍ਹਾਂ ਉੱਤੇ ਪਰਚਾ ਦਰਜ ਹੈ, ਉਹ ਮਜ਼ੇ ਨਾਲ ਜੇਲ੍ਹ ਚੋਂ ਬਾਹਰ ਆਉਂਦੇ ਆ, ਲਾਲ ਬੱਤੀ ਵਾਲੀਆਂ ਗੱਡੀਆਂ ਉਹਨਾਂ ਨੂੰ ਪਾਇਲਟ ਕਰਦੀਆਂ, ਵਾਪਸ ਚਲੀਆਂ ਜਾਂਦੀਆਂ। ਤੁਸੀਂ ਮੈਨੂੰ ਦੱਸੋ ਪੰਜਾਬ ਕਿੱਥੇ ਸਿੱਖ ਸੈਂਟੀਮੈਂਟਸ ਨਹੀਂ ਜੁੜੇ? ਫਿਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬੋਲਦਾ, ਉਹਦੇ ਨਾਲ ਦੇ ਬੋਲਦੇ ਨੇ ਤੇ ਫਿਰ ਚੁੱਪਦੇ ਨੇ।
ਤੇ ਇਸ ਕਰਕੇ ਸਿੱਖ ਸੈਂਟੀਮੈਂਟਸ ਵੀ ਇਹਦੇ ਨਾਲ ਜੁੜੇ ਨੇ। ਰਵਨੀਤ ਸਿੰਘ ਬਿੱਟੂ ਉਹ ਸਿੱਖ ਸੈਂਟੀਮੈਂਟਸ ਨੂੰ ਚੰਗੀ ਤਰ੍ਹਾਂ ਸਮਝਦਾ। ਤਦੇ ਨਾ ਹੁਣ ਇੱਕ ਗੱਲ ਤਾਂ ਜਿਹੜੀ ਬੜੀ ਚੰਗੀ ਹੋਣ ਲੱਗ ਪਈ ਹੈ ਕਿ ਅਗਰ ਕੇਂਦਰ ਸਰਕਾਰ ਕੋਈ ਵੀ ਇਦਾਂ ਦਾ ਫੈਸਲਾ ਕਿਤੇ ਅਫਸਰਸ਼ਾਹੀ ਕਰਦੀ ਹੈ, ਪੰਜਾਬ ਦੇ ਵਿਰੋਧੀ ਫੈਸਲਾ, ਰਵਨੀਤ ਬਿੱਟੂ ਵਿੱਚ ਫਟਾਫਟ ਆ ਜਾਂਦੇ ਨੇ। ਇਹ ਪੰਜਾਬ ਲਈ ਹਾਂ ਪੱਕੀ ਗੱਲ ਹੈ, ਇਹ ਪੰਜਾਬ ਲਈ ਚੰਗੀ ਗੱਲ ਹੈ। ਮੈਂ ਕਹਿੰਦਾ ਹਾਂ, ਹੁਣ ਜਿਹੜੇ ਬਾਕੀ ਮੁੱਦੇ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ NSA ਦਾ ਮੁੱਦਾ ਹੈਗਾ ਜਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਜੇ ਇਹਨਾਂ ਦੀ ਚੰਗੀ ਚੜ੍ਹਾਈ ਹੋ ਰਹੀ ਹੈ ਅੱਜ ਕੱਲ੍ਹ, ਚੰਗੀ ਚੜ੍ਹਤ ਹੈਗੀ ਹੈ, ਤੇ ਪੰਜਾਬ ਦੇ ਮੁੱਦੇ ਹੱਲ ਵੀ ਕਰਾਉਣਗੇ। ਮੈਨੂੰ ਲੱਗਦਾ ਨਾਲ ਦੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ 14 ਸਾਲ ਤੋਂ ਚੋਣਾਂ ਨਹੀਂ ਹੋਈਆਂ, ਉਹ ਚੋਣਾਂ ਦਾ ਮੁੱਦਾ ਜਿਹੜਾ ਉਸ ਕੇਂਦਰ ਸਰਕਾਰ ਤੋਂ ਹੱਲ ਕਰਾਉਣਗੇ ਕਿ ਆਪਾਂ ਚੋਣਾਂ ਕਰਾਈਏ ਪੰਜਾਬ 'ਚ। ਇਹ ਵੀ ਸਿੱਖ ਸੈਂਟੀਮੈਂਟਸ ਨਾਲ ਜੁੜੀਆਂ ਹੋਈਆਂ। ਸਿੱਖਾਂ ਨੂੰ 14 ਸਾਲ ਤੋਂ ਵੋਟ ਪਾਉਣ ਦਾ ਅਧਿਕਾਰ ਹੀ ਨਹੀਂ ਹੈਗਾ, ਉਹਨਾਂ ਨੇ ਵੋਟ ਹੀ ਨਹੀਂ ਪਾਈ 14 ਸਾਲਾਂ ਤੋਂ, ਅਸੀਂ ਹੀ ਲਟਕਾ ਕੇ ਰੱਖਿਆ ਹੋਇਆ। ਉਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 2011 ਲਈ ਕੰਮ ਕਰ ਰਹੀ ਹੈ। ਸੋ ਰਵਨੀਤ ਬਿੱਟੂ ਦੇ ਮੋਢੇ ਦੇ ਉੱਤੇ ਜੇ ਇਹਨਾਂ ਨੇ ਹਾਂ ਦਾ ਨਾਅਰਾ ਮਾਰਿਆ, ਉਹਦੇ ਲਈ ਖੜ੍ਹੇ ਨੇ, ਤੇ ਇਹ ਲੱਗਦਾ ਕਿ ਪੰਜਾਬ ਦੇ ਬਾਕੀ ਮੁੱਦਿਆਂ ਦੇ ਵਿੱਚ ਵੀ ਇਹਨਾਂ ਦੀ ਦਰਦ ਜਿਹੜਾ ਰਵਨੀਤ ਬਿੱਟੂ ਦਾ ਝਲਕਦਾ।
ਡਾਕਟਰ ਸਾਹਿਬ, ਵੈਸੇ ਇੱਕ ਕਹਾਵਤ ਹੈ, ਕਹਿੰਦੇ ਕਿ ਪਾਣੀ 'ਚ ਰਹਿ ਕੇ ਮਗਰ ਨਾਲ ਵੈਰ ਨਹੀਂ ਪਾਈਦਾ ਹੁੰਦਾ, ਪਰ ਇਸ ਮਾਮਲੇ ਨੂੰ ਦੇਖ ਕੇ, ਰਵਨੀਤ ਬਿੱਟੂ ਦੇ ਇਸ ਬਦਲੇ ਰਵੱਈਏ ਨੂੰ ਦੇਖ ਕੇ ਇਹੀ ਪ੍ਰਤੀਤ ਹੁੰਦਾ ਕਿ BJP ਜਾਂ BJP ਦੇ ਲੀਡਰ ਜੋ ਗੱਲਾਂ ਕਰਦੇ ਸੀ, ਰਵਨੀਤ ਬਿੱਟੂ ਤਾਂ ਸਾਰੀਆਂ ਉਹ ਤੋਂ ਉਲਟੀਆਂ ਕਰਦੇ ਨਜ਼ਰ ਆ ਰਹੇ।
ਦੇਖੋ, ਇੱਕ ਗੱਲ ਨੂੰ ਨਾ ਪਹਿਲਾਂ ਸਮਝੋ ਸਾਹਿਬ ਸਿੰਘ ਜੀ, ਕਿ BJP ਦੀ ਜਿਹੜੀ ਬਿਲਕੁਲ ਵਿਚਾਰਧਾਰਾ ਉਹ ਹਾਰਡ ਲਾਈਨਰਸ ਦੇ ਖਿਲਾਫ ਹੈ, ਉਹਦੇ ਨਾਲ ਉਹਨਾਂ ਦਾ ਸਮਝੌਤਾ ਨਹੀਂ ਹੈਗਾ। ਉਹਨਾਂ ਦੀ ਰਾਸ਼ਟਰਵਾਦ ਦੀ ਸਿੱਧੀ ਸਿੱਧੀ ਪਰਿਭਾਸ਼ਾ ਕਿ ਅਸੀਂ ਰਾਸ਼ਟਰਵਾਦੀ ਹਾਂ ਤੇ ਅਸੀਂ ਆਪਣੀ ਹਿੰਦੂਤਵ ਦੇ ਉੱਤੇ ਏਜੰਡੇ ਤੇ ਚੱਲ ਰਹੇ ਹਾਂ। ਇਹ ਦੋ ਵਿਚਾਰਧਾਰਾ BJP ਦੀ ਹੈ, ਦੋਨੋਂ ਪਹੀਏ ਆ ਗੱਡੀ ਦੇ, ਇਹ ਫਰੰਟ ਪਹੀਏ ਹੈ ਜਿਨ੍ਹਾਂ ਨਾਲ ਗੱਡੀ ਅੱਗੇ ਚੱਲਦੀ ਪਈ ਹੈ। ਲੇਕਿਨ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਵਾ ਉਹ ਹੌਲੀ ਹੌਲੀ ਬਦਲਿਆ ਹੋਇਆ। BJP ਨੇ ਕਾਫੀ ਸਿੱਖ ਲੀਡਰਸ ਨੂੰ ਜੁਆਇਨ ਕਰਾਇਆ। ਕੈਪਟਨ ਅਮਰਿੰਦਰ ਸਿੰਘ ਆਏ ਨੇ, ਫਤਿਹ ਜੰਗ ਬਾਜਵਾ ਆਏ ਨੇ, ਕੇਵਲ ਸਿੰਘ ਢਿੱਲੋਂ ਆਏ ਨੇ, ਰਾਣਾ ਗੁਰਮੀਤ ਸਿੰਘ ਸੋਢੀ ਆਏ ਨੇ, ਦਿਆਲ ਸਿੰਘ ਸੋਢੀ ਨੇ, ਹੋਰ ਬੜੇ ਲੀਡਰ ਜਿਹੜੇ ਆ, ਹੁਣ ਰਣਜੀਤ ਸਿੰਘ ਗਿੱਲ ਨੂੰ ਜੁਆਇਨ ਕਰਾਇਆ। ਮਾਝੇ ਦੇ ਵਿੱਚੋਂ ਵੀ ਹੁਣ ਤੁਹਾਡੇ ਸਾਹਮਣੇ ਦੋ ਲੀਡਰ ਜੁਆਇਨ ਕਰਾਏ ਨੇ। ਹੁਣ ਜਿਹੜੀ ਹੈ ਉਹ ਜਿੱਦਾਂ ਜਿੱਦਾਂ ਸਿੱਖ ਕਮਿਊਨਿਟੀਜ਼ ਜਿਹੜੀਆਂ ਹੈਗੀਆਂ, ਸਿੱਖ ਭਾਈਚਾਰੇ ਦੇ ਲੋਕ ਨੇ, ਉਹ BJP ਦੀ ਹਿੱਸਾ ਬਣਦੇ ਜਾ ਰਹੇ ਨੇ, ਉੱਦਾਂ ਉੱਦਾਂ ਸਿੱਖ ਸੈਂਟੀਮੈਂਟਸ ਦੇ ਬਾਰੇ BJP ਨੂੰ ਸਮਝਾਇਆ ਵੀ ਜਾ ਰਿਹਾ। ਰਵਨੀਤ ਸਿੰਘ ਬਿੱਟੂ ਵੀ ਜਿਹੜੇ ਆ ਉਹ BJP ਚ ਆਏ ਨੇ। ਔਰ ਅੱਗੇ ਕੀ ਹੁੰਦਾ ਸੀ, ਅੱਗੇ ਕੋਈ ਵੀ ਇਹਨਾਂ ਨੂੰ ਦੱਸਣ ਵਾਲਾ ਨਹੀਂ ਹੁੰਦਾ ਸੀਗਾ ਬਈ ਸਿੱਖ ਸੈਂਟੀਮੈਂਟਸ ਆ ਹੈਗੇ ਆ, ਕਿਉਂਕਿ ਸਿੱਧੀ ਸਿੱਧੀ ਪਾਰਟੀ ਸੀਗੀ ਬਈ ਜਿਹੜੇ ਆ BJP ਦੇ ਟਕਸਾਲੀ ਜਿਹੜੇ RSS ਨਾਲ ਜੁੜੇ ਲੋਕ ਨੇ, ਉਹੀ ਪੰਜਾਬ ਦੇ, ਜਿਹੜਾ ਮੈਨੂੰ ਲੱਗਦਾ ਕਦੀ ਸਿੱਖ ਚਿਹਰਾ ਪੰਜਾਬ ਦਾ ਇੱਕ ਵਾਰ ਬਣਿਆ ਸੀ, ਦਇਆ ਸਿੰਘ ਸੋਢੀ ਸ਼ਾਇਦ, ਤੇ ਉਸ ਤੋਂ ਇਲਾਵਾ ਮੈਂਬਰ ਪਾਰਲੀਮੈਂਟ ਵੀ ਰਹੇ ਉਹ। ਉਸ ਤੋਂ ਇਲਾਵਾ ਮੈਨੂੰ ਲੱਗਦਾ BJP ਦਾ ਪ੍ਰੈਜ਼ੀਡੈਂਟ ਸਿੱਖ ਕੋਈ ਨਹੀਂ ਰਿਹਾ। ਹੁਣ ਉਸ ਚੀਜ਼ ਨੂੰ ਮੰਨ ਲਓ ਜਿਹੜਾ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਹੈ ਇਕਬਾਲ ਸਿੰਘ ਲਾਲਪੁਰਾ, ਉਹ ਸਿੱਖ ਸਕਾਲਰ ਨੇ, ਵਿਦਵਾਨ ਨੇ, ਕਿਤਾਬਾਂ ਲਿਖਦੇ ਨੇ, ਵਿਚਾਰਕ ਨੇ, ਉਹ ਵੀ ਸਿੱਖ ਸੈਂਟੀਮੈਂਟਸ ਨੂੰ ਸਮਝਦੇ ਨੇ, ਉਹਨਾਂ ਨੇ ਵੀ ਗੱਲਾਂ ਰੱਖੀਆਂ। ਹੁਣ ਸਰਚੰਦ ਸਿੰਘ ਖਿਆਲਾ ਨੇ, ਇਹ ਵੀ ਸਿੱਖ ਸੈਂਟੀਮੈਂਟਸ ਨੂੰ ਸਮਝਦੇ ਆ, ਸਿੱਖ ਵਿਚਾਰਾਂ ਨੂੰ ਸਮਝਦੇ ਆ। ਈਵਨ ਉਹਦੇ ਦਮਦਮੀ ਟਕਸਾਲ ਦੇ ਉਹ ਵੀ ਰਹਿ ਚੁੱਕੇ ਆ, ਸਪੋਕਪਰਸਨ ਵੀ ਰਹਿ ਚੁੱਕੇ ਆ, ਹੋਰ ਵੀ ਜਿਹੜੀਆਂ ਸੰਸਥਾਵਾਂ, ਸਿੱਖ ਸੰਸਥਾਵਾਂ ਉਹਦੇ ਰਹਿ ਚੁੱਕੇ ਆ। ਹੌਲੀ ਹੌਲੀ ਸਿੱਖ ਸੈਂਟੀਮੈਂਟਸ ਜਿਹੜੇ ਆ ਉਹ BJP ਦਾ ਹਿੱਸਾ ਪਾਰਟ ਦਾ ਬਣਦੇ ਜਾ ਰਹੇ ਆ, ਕਿਉਂਕਿ ਪੰਜਾਬ ਦੇ ਵਿੱਚ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਕਿ 2024 ਦੇ ਵਿੱਚ ਜਿਹੜੀ ਵੋਟ ਪਈ ਹੈ ਭਾਰਤੀ ਜਨਤਾ ਪਾਰਟੀ ਨੂੰ 18.5%, ਉਹ ਸ਼ਹਿਰੀ ਖੇਤਰਾਂ ਤੋਂ ਜ਼ਿਆਦਾ ਪਈ ਹੈ, ਜਿੱਥੇ ਹਿੰਦੂਆਂ ਦਾ ਬਹੁਤ ਪੋਲਰਾਈਜ਼ ਵੋਟ ਹੋਇਆ। ਲੇਕਿਨ ਨਾਲ ਨਾਲ BJP ਨੇ ਪਿੰਡਾਂ 'ਚ ਐਕਸਪੈਂਡ ਕਰਨਾ, ਜਿੱਥੇ ਜਿੱਥੇ ਕਿਸਾਨ ਭਰਾ ਜ਼ਿਆਦਾ ਨੇ, ਜਿੱਥੇ ਸਿੱਖ ਕਮਿਊਨਿਟੀ ਦੇ ਲੋਕ ਜ਼ਿਆਦਾ ਨੇ। ਇਸ ਕਰਕੇ BJP ਨੂੰ ਆਪਣੀ ਵਿਚਾਰਧਾਰਾ ਲਿਬਰਲ ਵੀ ਕਰਨੀ ਪੈ ਰਹੀ ਹੈ ਬਈ ਪੰਜਾਬ ਦੇ ਵਿੱਚ ਅਸੀਂ ਇਹਨਾਂ ਦੇ ਸੈਂਟੀਮੈਂਟਸ ਨੂੰ ਵੀ ਸਮਝੀਏ, ਇਹਨਾਂ ਦੇ ਸੈਂਟੀਮੈਂਟ ਸਮਝ ਕੇ ਅੱਗੇ ਵਧੀਏ, ਇਹਨਾਂ ਦੇ ਭਾਵਨਾਤਮਕ ਜਿਹੜੀਆਂ ਇਹਨਾਂ ਦੀਆਂ ਚੀਜ਼ਾਂ ਹੈਗੀਆਂ ਇਹਨਾਂ ਨੂੰ ਨਾਲ ਲੈ ਕੇ ਚੱਲੀਏ। ਹੁਣ ਦੇਖੋ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਜਿਹੜੀ ਹੈ ਸ਼ਹੀਦੀ, ਦਿੱਲੀ ਵੀ ਮਨਾਈ ਗਈ, ਸਰਕਾਰ ਵੱਲੋਂ ਮਨਾਈ ਗਈ, ਹਰਿਆਣੇ 'ਚ ਵੀ ਮਨਾਈ ਗਈ, ਦੋਨੋਂ ਜਗ੍ਹਾ ਤੇ BJP ਦੀਆਂ ਸਰਕਾਰਾਂ, ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੁਰੂਕਸ਼ੇਤਰਾ ਦੇ ਵਿੱਚ ਸ਼ਮੂਲੀਅਤ ਕੀਤੀ। ਇਹ ਜਿਹੜੇ ਸੈਂਟੀਮੈਂਟਸ ਹੈ ਇਹ ਸਮਝ ਆ ਰਹੇ ਆ ਬਈ ਸਿੱਖਾਂ ਦੇ ਗੁਰੂਆਂ ਦੀ ਕੁਰਬਾਨੀ ਕੀ ਹੈ, ਇਹਨਾਂ ਨੇ ਕਿੰਨਾ ਕੁਰਬਾਨ ਕੀਤੀ। ਹਜੇ ਤੱਕ ਤਾਂ ਇਹੀ ਕਿਹਾ ਜਾ ਰਿਹਾ ਸੀਗਾ ਬਈ ਵਿਚਾਰਧਾਰਾ ਤਾਂ RSS ਦੀ ਇਹੀ ਸੀ ਬਈ ਸਿੱਖ ਇੱਕ ਕੌਮ ਹੀ ਹੈ ਨਹੀਂ, ਇਹ ਤਾਂ ਹਿੰਦੂਆਂ ਚੋਂ ਨਿਕਲੇ ਹੋਏ ਹਿੰਦੂਆਂ ਦਾ ਪਾਰਟ ਹੈ। ਲੇਕਿਨ ਹੌਲੀ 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 ਹੁਣ ਇਹ ਚੀਜ਼ਾਂ, ਇਸ ਚੀਜ਼ ਨੂੰ ਸਮਝ ਆਣੀ ਸ਼ੁਰੂ ਹੋ ਗਈ ਹੈ ਬਈ ਇੱਕ ਧਰਮ ਐਸਟੈਬਲਿਸ਼ ਹੋ ਚੁੱਕਾ ਹੈ। ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਨੂੰ ਸਿਰਜ ਦਿੱਤਾ ਔਰ ਸਥਾਪਿਤ ਕਰ ਦਿੱਤਾ। ਖਾਲਸਾ ਦੀ ਫੌਜ ਖੜੀ ਹੈ, ਚੜ੍ਹਦੀ ਕਲਾ 'ਚ ਹੈ। ਇਹਨਾਂ ਦੀਆਂ ਆਪਾਂ ਨੂੰ ਜਿਹੜੀ ਸੈਂਟੀਮੈਂਟਸ ਨੂੰ ਸਮਝਣਾ ਪਏਗਾ। ਹੁਣ ਦੇਖੋ ਤੁਸੀਂ, ਹੌਲੀ ਹੌਲੀ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਦੂਰ ਹੋ ਰਹੀਆਂ, ਔਰ ਜਿਹੜਾ ਹਿੰਦੁਸਤਾਨ ਦੀ ਹਕੂਮਤ ਵੀ ਹੈ, ਹਿੰਦੁਸਤਾਨ ਦੀ ਸਰਕਾਰ ਵੀ ਆ, ਉਹ ਸਿੱਖਾਂ ਦੇ ਪ੍ਰਤੀ ਉਹਨਾਂ ਦਾ ਰਵੱਈਆ ਬਦਲਦਾ ਜਾ ਰਿਹਾ ਹੌਲੀ ਹੌਲੀ। ਕਿਸਾਨ ਅੰਦੋਲਨ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਬਦਲਿਆ।
ਤੁਸੀਂ ਇਹ ਦੇਖੋ, ਤੁਸੀਂ ਪਟਨਾ ਸਾਹਿਬ, ਦਿੱਲੀ, ਤਮਾਮ ਜਗ੍ਹਾ ਤੇ, ਈਵਨ ਉੱਤਰ ਪ੍ਰਦੇਸ਼ ਦੇ ਵਿੱਚ ਵੀ ਹੁਣ ਜਿਹੜੇ ਆ ਆਪਣੇ ਗੁਰੂ ਸਾਹਿਬਾਨਾਂ ਦੇ ਜਿਹੜੇ ਗੁਰਪੁਰਬ ਹੈ, ਉਹ ਸਰਕਾਰੀ ਪੱਧਰ ਦੇ ਉੱਤੇ ਮਨਾਏ ਜਾ ਰਹੇ ਆ। ਇਸ ਕਰਕੇ ਜੋ ਮੈਂ ਸਮਝ ਰਿਹਾ ਕਿ ਸੈਂਟੀਮੈਂਟਸ ਨੂੰ ਇਹ ਸਮਝ ਚੁੱਕੇ ਆ, ਰਵਨੀਤ ਬਿੱਟੂ ਵੀ ਉਹਨੂੰ ਸਮਝ ਚੁੱਕਾ, ਪੰਜਾਬ ਦੇ ਲੀਡਰ ਬਾਕੀਆਂ ਨੇ ਵੀ ਆਪਣੀ ਗੱਲ ਉੱਥੇ ਤੱਕ ਪਹੁੰਚਾਈ ਹੈ ਬਈ ਅਸੀਂ ਜਿਹੜੇ ਆ ਇਹਨਾਂ ਦੀਆਂ ਭਾਵਨਾਵਾਂ ਨਾਲ ਨਾ ਖਿਲਵਾੜ ਕਰੀਏ। ਇਹ ਸਾਡੇ ਪੰਜਾਬ ਦੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੀ ਗੱਲ ਹੈਗੀ ਆ, ਇਹਨਾਂ ਦੇ ਉੱਤੇ ਪਹਿਰਾ ਨਾ ਦੇਵਾਂਗੇ ਤੇ ਫਿਰ ਅਸੀਂ ਪੰਜਾਬੀ ਨਹੀਂ ਕਹਿਲਵਾਵਾਂਗੇ।
ਡਾਕਟਰ ਸਾਹਿਬ, ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਗੱਲ ਸਰਫੇਸ ਕਰ ਰਹੀ ਹੈ ਅੱਜ ਕੱਲ੍ਹ ਕਿ ਪੰਜਾਬ ਸਰਕਾਰ ਨੇ ਇੱਥੋਂ ਤੱਕ ਕਹਿਤਾ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਂਦਾ ਤਾਂ ਉਹ ਪੰਜਾਬ ਦੇ ਪਾਣੀਆਂ ਦੇ ਵਿੱਚ ਅੱਗ ਲਾ ਦੇਵੇਗਾ ਜਾਂ ਜ਼ਹਿਰ ਘੋਲ ਦੇਵੇਗਾ। ਇਹ ਕੀ ਸਿਚੁਏਸ਼ਨ ਬਣ ਗਈ ਜੀ?
ਦੇਖੋ, ਇਦਾਂ ਹੁੰਦਾ ਹੈ ਕਿ ਕਿਤੇ ਨਾ ਕਿਤੇ ਸਰਕਾਰਾਂ ਨੇ ਜਦੋਂ ਹੁੰਦਾ ਲਾਅ ਐਂਡ ਆਰਡਰ ਨੂੰ ਖਤਰਾ ਹੁੰਦਾ, ਕਦੀ ਕਦੀ ਸਟੇਟ ਜਿਹੜੀ ਹੈ ਇਹ ਆਪਣੀ ਰਿਪੋਰਟ ਕਦੀ ਐਸਐਸਪੀ ਨਹੀਂ ਦਿੰਦਾ, ਉਹਨਾਂ ਕੋਲ ਰਿਪੋਰਟ ਲੈਣ ਦੇ 40 ਸਾਧਨ ਹੋਰ ਹੁੰਦੇ ਆ, ਏਜੰਸੀਆਂ ਦੇ ਇਨਪੁਟ ਹੁੰਦੇ ਆ, ਕਾਊਂਟਰ ਇੰਟੈਲੀਜੈਂਸ ਦੇ ਇਨਪੁਟ ਹੁੰਦੇ ਆ, ਉਸ ਹਿਸਾਬ ਨਾਲ ਇੱਕ ਕੰਪਾਈਲ ਕਰਕੇ ਰਿਪੋਰਟ ਦਿੰਦੇ ਆ ਜੀ ਬਾਹਰ ਆਣਗੇ, ਇਹਨਾਂ ਦੇ ਬਿਆਨ ਜਿਹੜੇ ਆ ਜਾਂ ਉਹ ਦਰਿਆਵਾਂ ਨੂੰ ਅੱਗ ਲਾ ਸਕਦੇ ਆ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਤਾਂ ਪੰਜਾਬ ਦੀ ਗੱਲ ਕਰਨੀ ਆ, ਉਹਨੇ ਫੇਰ ਆ ਕੇ ਕਹਿਣਾ ਜੀ ਚੰਡੀਗੜ੍ਹ। ਇੱਕ ਵਾਰੀ ਚੰਡੀਗੜ੍ਹ ਦਾ ਪਰ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਬਾਹਰ ਆ ਕੇ ਹਾ ਦਾ ਨਾਰਾ ਮਾਰਿਆ, ਪੰਜਾਬੀ ਤਾਂ ਅੱਗੇ ਖੜੇ ਹੋਣ ਨੂੰ ਵੀ ਠੀਕ ਹੈ ਚੰਡੀਗੜ੍ਹ ਤਾਂ ਹੈ ਹੀ ਸਾਡਾ, ਅਸੀਂ ਤਾਂ ਚੰਡੀਗੜ੍ਹ ਦੀ ਜੰਗ ਛੇੜ ਕੇ ਬਹਿ ਜਾਂਗੇ। ਇਸ ਕਰਕੇ ਇਹ ਚੀਜ਼ਾਂ ਤਾਂ ਸਾਰਿਆਂ ਨੂੰ ਪਤਾ ਹੈ, ਇਹ ਸਾਰਿਆਂ ਨੂੰ ਪਤਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕੀ ਸੀਗੇ, ਸੁਣੋ ਮੈਂ ਤੁਹਾਨੂੰ ਦੱਸਦਾ। ਖਾਲਸਾ ਵਹੀਰ ਚਲਾਈ, ਜਿਹੜੇ ਨੌਜਵਾਨ ਮੁੰਡੇ ਸੀ ਉਹਨਾਂ ਨੂੰ ਨਸ਼ੇ ਚੋਂ ਕੱਢ ਕੇ ਗੁਰੂ ਦੇ ਲੜ ਲਾਇਆ, ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਉਹਨਾਂ ਨੂੰ ਅੰਮ੍ਰਿਤ ਛਕਾਇਆ, ਇਹੀ ਚੱਲਦਾ ਪਿਆ ਸੀ। ਲੇਕਿਨ ਉਹਦੇ ਨਾਲ ਉਹਨਾਂ ਦੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਪੰਜਾਬ ਦੀ ਨੌਜਵਾਨ ਪੀੜ੍ਹੀ ਇੱਕ ਰੋਹ ਦੇ ਨਾਲ ਖੜੀ ਹੋ ਗਈ। ਅੱਛਾ, ਖੜੀ ਹੋ ਗਈ ਤੇ ਜਦੋਂ ਲੱਗਿਆ ਕਿ ਇਹ ਥੋੜੀ ਉਹਨਾਂ ਦੇ ਵਿਚਾਰ ਜਿਹੜੇ ਆ ਹਾਰਡ ਲਾਈਨਰਸ ਵਾਲੇ ਹੋਣ ਲੱਗ ਪਏ, ਤੇ ਉਹਨਾਂ ਨੂੰ ਲੱਗਿਆ ਕਿ ਇਹ ਪੰਜਾਬ ਦੇ ਵਿੱਚ ਕਿਤੇ ਦੁਬਾਰਾ ਹਥਿਆਰ ਚੱਕ ਜਿਹੜਾ ਵਾ ਉਹ ਨਾ ਸ਼ੁਰੂ ਹੋ ਜਾਵੇ, ਹਕੂਮਤਾਂ ਦਾ ਵਿਦਰੋਹ ਨਾ ਸ਼ੁਰੂ ਹੋ ਜਾਵੇ, ਉਹਨਾਂ ਤੇ FIR ਕਰਕੇ ਅੰਦਰ ਕਰਤਾ ਗਿਆ। ਲੇਕਿਨ ਜਿਹੜੀ SSP ਦੀ ਰਿਪੋਰਟ ਗਈ ਆ ਉਹਦੇ 'ਚ ਉਹਨਾਂ ਨੇ ਲਿਖਿਆ ਕਿ ਇਹਨਾਂ ਦਾ ਜਿਹੜੇ ਬਿਆਨ ਆ ਉਹ ਦਰਿਆਵਾਂ ਨੂੰ ਅੱਗ ਲਾ ਸਕਦੇ ਆ, ਇਸ ਕਰਕੇ ਖਤਰਾ। ਅੱਜ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਜੋ ਮਰਜ਼ੀ ਸਰਕਾਰਾਂ ਕਹਿੰਦੀਆਂ ਰਹਿਣ, ਮੈਂ ਬਤੌਰ ਪੱਤਰਕਾਰ ਜ਼ਮੀਨ ਦੇ ਹੇਠਾਂ ਦੇਖਦਾ, ਲੋਕ ਉੱਪਰ ਦੇਖਦੇ ਆ, ਉਹ ਦੇਖਦੇ ਅੰਬ ਕਿੰਨੇ ਲੱਗੇ ਆ, ਮੈਂ ਦੇਖਦਾ ਉਹਨਾਂ ਅੰਬ ਦੇ ਪੇੜ ਦੀਆਂ ਜੜ੍ਹਾਂ ਕਿੰਨੀਆਂ ਗਹਿਰੀਆਂ। ਅੱਜ ਵੀ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਚੁੱਕੇ ਹੋਏ ਮੁੱਦੇ ਜਿਹੜੇ ਆ ਉਹ ਪੰਜਾਬ ਦੇ ਮੁੱਦੇ ਨੇ, ਉਹਨੇ ਪੰਜਾਬ ਦੇ ਮੁੱਦਿਆਂ ਨੂੰ ਟੱਚ ਕੀਤਾ। ਅੱਜ ਵੀ ਜ਼ਮੀਨ ਦੇ ਹੇਠਾਂ ਦੇ ਮੁੱਦੇ ਨੇ, ਉਹ ਮੁੱਦਿਆਂ ਨੂੰ BJP ਵੀ ਸਮਝ ਰਹੀ ਆ, ਉਹ ਮੁੱਦਿਆਂ ਨੂੰ ਆਮ ਪੰਜਾਬੀ ਵੀ ਸਮਝ ਰਿਹਾ, ਉਹ ਮੁੱਦਿਆਂ ਨੂੰ ਸਾਰੇ ਕਮਿਊਨਿਟੀ ਦੇ ਲੋਕ ਵੀ ਸਮਝ ਰਹੇ ਆ, ਉਹ ਮੁੱਦਿਆਂ ਨੂੰ ਸਾਰੇ ਸਕਾਲਰ ਵੀ ਸਮਝ ਰਹੇ ਆ। ਇਸ ਕਰਕੇ ਜਿਹੜੀ ਮੈਂ ਗੱਲ ਇਹ ਤੁਹਾਨੂੰ ਕਹਿਣਾ ਚਾਹੁੰਦਾ ਬਰੀਫ ਮੁੱਦਿਆਂ ਦੇ ਵਿੱਚ ਕਿ ਉਹਨਾਂ ਨੂੰ ਪਤਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਾਹਰ ਆਣਗੇ, ਜੇ ਇਹਨਾਂ ਨੇ ਇੱਕ ਮੁੱਦਾ ਵੀ ਛੇੜਤਾ ਫਿਰ ਇੱਥੇ ਨੌਜਵਾਨ ਪੀੜ੍ਹੀ ਨੇ ਖੜੇ ਹੋ ਜਾਣਾ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਖਿਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਰਵਨੀਤ ਬਿੱਟੂ ਦੇ ਜਿਹੜੇ ਹੋਕੇ ਨੇ, ਕੀ ਪੰਜਾਬ ਦੇ ਲੋਕਾਂ ਨੂੰ ਆਪਣੇ ਵੱਲ ਅਟਰੈਕਟ ਕਰ ਸਕਣਗੇ ਜਾਂ ਰਵਨੀਤ ਬਿੱਟੂ ਨੂੰ ਇਹ ਗੱਲਾਂ ਜਾਂ ਇਸ ਤਰ੍ਹਾਂ ਦੇ ਬਿਆਨ ਮਹਿੰਗੇ ਪੈ ਸਕਦੇ? ਇਹ ਵਕਤ ਤੇ ਮੈਸਰਾ ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।